ਸਾਡੇ ਦਰਵਾਜ਼ੇ ਨਾਲ ਜੁੜੇ ਕਰਤਾਰ ਮੰਡੇ ਦਾ ਨਾਮ ਇੱਥੇ ਕੋਈ ਜਾਣਦਾ ਸਾਰਾ ਮਾਗਵਾ ਇਹ ਚੰਗੀ ਤਰ੍ਹਾਂ ਜਾਣੋ ਪਰਤਾਰਾਂ ਦਾ ਪੰਜਾਬੀ ਦਾਦਾ ਜੀ ਪਾਕਿਸਤਾਨ ਤੋਂ ਆਏ ਫਰੀਦਪੁਰ ਬਸੇ ਸਾਡਾ ਜੁੜਾ ਸਮਕਰ ਮਾਗਵਾ ਦੇ ਨਾਲ ਜੁੜਿਆ ਹੋਇਆ ਤੁਹਾਨੂੰ ਵੀ ਸਾਬੂ ਭਾਈ ਵੀਰ ਸਿੰਘ ਜੀ ਅਸੀਂ ਹਮੇਸ਼ਾ ਤੋਂ ਥਾੜੇ ਬਿਠੇ ਨੇ ਅਠਵੀਂ ਬਚਨਾਰ ਸਾਹਿਬ ਸਾਡੀ ਦੇ ਸਾਹਮਣੇ ਗੁਰਬਾਣੀ ਕੀਰਤਨ ਕਰਵਾ ਰਹੇ ਹਾਂ ਅਸੀਂ ਜਦੋਂ ਸਿੱਧੂ ਵੀਰ ਨੇ ਜਦ ਕਈ ਗੁਰੂ ਸਾਹਿਬ ਨੇ ਫਿਰ ਦੱਲੇ ਚੌਧਰੀ ਨੂੰ ਖਾਨਦਾਨੀ ਕੀਰਤਨੀਆਂ ਦਿੱਤਾ ਕਦਵਾ ਕਾ ਸਾਡੇ ਪਰਿਵਾਰ ਦੇ ਨਾਲ ਜੁੜੇ ਕਰਤਾਰ ਮੰਦਰ ਦਾ ਨਾਮ ਇੱਥੇ ਕੋਈ ਜਾਣਦਾ ਸਾਰਾ ਬਸ ਮਾਲਵਾ ਅਗਿਆ ਚੰਗੀ ਤਰ੍ਹਾਂ ਜਾਣੋ ਕਰਤਾਰ ਮੰਦਰ ਪੰਜਾਬੀ ਦਾਦਾ ਜੀ ਪਾਕਿਸਤਾਨ ਤੋਂ ਆਏ ਫਰੀਦਕੋਟ ਬਸੇ ਤੇ ਸਾਦਾ ਜੀ ਦਾ ਕਿਸੋਕਰ ਮਾਲਵੀ ਦੇ ਨਾਲ ਜੁੜਿਆ ਹੋਇਆ ਤਲਵੰਡੀ ਸਾਬੋ ਭਾਈ ਵੀਰ ਸਿੰਘ ਜੀ ਸੇ ਅਸੀਂ ਹਮੇਸ਼ਾ ਨਾਲ ਬੈਠੇ ਨੇ 8ਵੇਂ ਪੰਥ ਸਾਹਿਬ ਸਾਡੀ ਦੇ ਸਾਹਮਣੇ ਗੁਰਬਾਣੀ ਕੀਰਤਨ ਸਰਵਜਾਰੇ ਹਨ ਅਸੀਂ ਜਦੋਂ ਸਿੱਧੂ ਵੀਰ ਨੇ ਕਈ ਗੁਰੂ ਸਾਹਿਬ ਨੇ ਫਿਰ ਦल्ले ਚੌਧਰੀ ਨੂੰ ਹੁਕਮ ਕੀਤਾ ਕਿ ਆਪਣਾ ਸਿੰਘ ਲੈ ਕੇ ਆਓ ਅਸੀਂ ਬੰਦੂਕ ਦਾ ਨਿਸ਼ਾਨਾ ਪਰ ਕਰਾਂ ਪਰ ਉਸ ਵੇਲੇ ਜਦੋਂ ਕੋਈ ਵੀ ਨਹੀਂ ਆਇਆ ਤਾਂ ਸੁਣਿਆ ਗੁਰੂ ਸਾਹਿਬ ਨੇ ਕਿਹਾ ਕਿ ਸਾਡੇ ਤੰਗ ਜਿੰਨਾਂ ਤੇ ਗੁਰਬਾਣੀ ਫਰਮਾਨ ਕਰਦੀ ਹੈ ਪਹਿਲਾ ਮਰਨਤ ਗੁਰੂ ਜੀਵਨ ਦੀ ਸ਼ਨਾਖ ਉਹ ਸਰਦਾਰ ਦੀ ਰਹਿਣਾ ਤੋਂ ਆਉ ਹਮਾਰੇ ਪਾਸ ਇਸ ਗੱਲ ਦੀ ਕਮੀ ਮਹਿਸੂਸ ਕਰ ਰਹੇ ਹਾਂ ਅਸੀਂ ਸਾਰੇ ਵੀ ਜਿਹੜੇ ਸਿਆਰੇ ਸੂਝਮਾਨ ਫੱਜਣ ਸਾਡੇ ਬਜ਼ੁਰਗ ਲੋਕ ਜਿਹਨੇ ਤੁਸੀਂ ਕਿੰਨੇ ਗੱਲਾਂ ਕਰਦੇ ਹੋ ਜੋ ਕਹਿੰਦੇ ਕਿ ਅੱਜ ਕੱਲ ਨੌਜਵਾਨਾਂ ਦੇ ਵਿੱਚ ਇਹਨਾਂ ਵਾਲੀ ਗੱਲ ਨਹੀਂ ਹੈ ਕਰਨ ਵਾਲੀ ਜਿਸ ਤਰ੍ਹਾਂ ਸਾਡਾ ਵੀ ਦੀਪ ਸਿੰਘੂ ਜਸਤੂ ਮੂਸੇਵਾਲਾ ਇਹਨਾਂ ਲੋਗਾਂ ਨੇ ਅੰਧ ਪਰਵਾਨੀ ਨਹੀਂ ਲਗਦੀ ਕਿਉਂਕਿ ਉਹ ਸੱਚ ਬੋਲਦੇ ਸੀ ਜਿਉਂਨਾ ਵਾਪਸ ਵੀ ਵੀ ਕਹਿੰਦਾ ਸੀ ਤੇ ਬਹੁਤ ਭਾਈ ਪਰੇ ਹੋ ਜਾਂ ਪਹੇ ਆਣ ਅਸੀਂ ਉਸ ਵੀਰ ਦੀ ਸਮਝ ਲਓ ਕਿ ਸ਼ਹੀਦੀ ਨਾਲ ਲਈ ਅੱਜ ਅਸੀਂ ਇੱਥੇ ਇਕੱਤਰ ਹੋਏ ਹਾਂ ਕੱਲ ਨੂੰ ਸਿੱਖਾਂ ਦੇ ਪੰਜਵੇਂ ਗੁਰੂ ਤੁਹਾਨੂੰ ਕਰਤਾਰ ਮੰਦੇ ਦਾ ਨਾਮ ਸਿਖੌਂਦੀ ਜਾਣਦਾ ਸਾਰਾ ਮਾਣ ਮਾਰੋ ਇੱਥੇ ਤੁਹਾਨੂੰ ਜਾਣੋ ਕਰਤਾਰਾਂ ਦਾ ਪੰਜਾਬੀ ਸਾਡਾ ਜੀ ਪਾਕਿਸਤਾਨ ਤੋਂ ਆਏ ਫਰੀਦਕੋਟ ਵਸੇ ਸਾਡਾ ਜਿਹੜਾ ਸੌਕਰ ਮਾਲਵੀ ਦੇ ਨਾਲ ਜੁੜਿਆ ਹੋਇਆ ਚਲੰਡੀ ਸਾਭੂ ਭਾਈ ਵੀਰ ਸਿੰਘ ਜੀ ਅਸੀਂ ਹਮੇਸ਼ਾ ਤੋਂ ਨਾਲ ਬੈਠੇ ਨੇ ਅਠਵੀਂ ਬਚਾਸ ਆਗੂ ਦੇ ਸਾਹਮਣੇ ਗੁਰਬਾਣੀ ਕੀਰਤਨ ਸਰਵਣ ਕਰਵਾਏ ਹਨ ਅਸੀਂ ਲਲੋ ਸਿੱਧੂ ਵੀਰ ਦੇ ਕਈ ਗੁਰੂ ਸਾਹਿਬ ਨੇ ਫਿਰ ਦੱਲੇ ਚੌਧਰੀ ਨੂੰ ਹੁਕਮ ਕੀਤਾ ਕਿ ਆਪਣਾ ਸਿੰਘ ਲੈ ਕੇ ਆਓ ਅਸੀਂ ਬੰਦੂਕ ਦਾ ਨਿਸ਼ਾਨਾ ਪਰਖਣਾ ਪਰ ਉਸ ਵੇਲੇ ਜਦੋਂ ਕੀਕੇ ਨਾਮ ਆਇਆ ਸੁਣਨਾ ਹੈ ਪੁਰਸਾਨ ਨੇ ਕਿਹਾ ਕਿ ਸਾਡੇ ਤੰਗ ਜਿਨ੍ਹਾਂ ਤੇ ਗੁਰਬਾਣੀ ਫਰਮਾਨ ਕਰਦੀ ਹੈ ਪਹਿਲਾਂ ਮਰਨ ਅਰਮੂਲ ਜੀਵਨ ਕੀ ਸ਼ਨਾਖ ਉਹ ਸਰਬਾਨ ਦੀ ਰਹਿਨਸ਼ਾਹ ਤੋਂ ਹਮਾਰੇ ਪਾਸ ਇਸ ਗੱਲ ਦੀ ਕਮੀ ਮਹਿਸੂਸ ਕਰ ਰਹੇ ਹਾਂ ਅਸੀਂ ਸਾਰੇ ਵੀ ਜਿਹੜੇ ਸਿਆਣੇ ਸੂਝਵਾਨ ਫੱਟਣ ਸਾਡੇ ਬਜ਼ੁਰਗ ਲੋਕ ਜਿਹੜੇ ਤੁਸੀਂ ਕਿਹਦੇ ਗੱਲਾਂ ਕਰਦੇ ਆ ਉਹ ਕਹਿੰਦੇ ਕਿ ਅੱਜ ਕੱਲ ਨੌਜਵਾਨਾਂ ਦੇ ਵਿੱਚ ਇਹਨਾਂ ਵਾਲੀ ਗੱਲ ਨਹੀਂ ਰਹੀ ਚੱਲਣ ਵਾਲੀ ਜਿਸ ਤਰ੍ਹਾਂ ਸਾਡਾ ਵੀ ਦੀਪ ਸਿੰਘ ਜਸਤੂ ਮੋਸੇਵਾਲਾ ਇਹਨਾਂ ਜੂਗ ਆ ਮੇਰੇ ਅੰਧ ਪਰਵਾਨੀ ਨਹੀਂ ਲੱਗਦੀ ਕਿਉਂਕਿ ਉਹ ਸੱਚ ਬੋਲਦੇ ਸੀ ਜਿਹਨਾਂ ਵਾਪਸ ਦੀ ਵੀ ਕਹਿੰਦਾ ਹਾਂ ਬਹੁਤ ਵਾਈਪ ਕਰਿਆ ਆ ਜੱਜਿਆ ਅਸੀਂ ਉਸ ਵੀਰ ਦੀ ਸਮਝ ਲੋ ਕਿ ਸ਼ਹੀਦੀ ਨਾਲ ਲਈ ਅੱਜ ਅਸੀਂ ਇੱਥੇ ਇਕੱਤਰ ਹੋਏ ਹਾਂ ਕੱਲ ਨੂੰ ਸਿੱਖਾਂ ਦੇ ਪੰਜਵੇਂ ਗੁਰੂ ਧੰਦਰਸਿਪਾ ਦਾ ਸਾਡੇ ਪਰਿਵਾਰ ਦੇ ਨਾਲ ਜੁੜੇ ਕਰਤਾਰ ਮੰਦੇ ਦਾ ਨਾਮ ਤੇ ਕੋਈ ਜਾਣਦਾ ਸਾਰਾ ਉਹਨਾਂ ਨੂੰ ਮਾਲਵਾਈਆ ਚੰਗੀ ਤਰ੍ਹਾਂ ਜਾਣੋ ਕਰਤਾਰਾਂ ਦਾ ਪੰਜਾਬੀ ਦਾਦਾ ਜੀ ਪਾਕਿਸਤਾਨ ਤੋਂ ਆਏ ਫਰੀਦਕੋਟ ਵਸੇ ਸਾਡਾ ਜਿਹੜਾ ਕਿਸੋਕਰ ਮਾਲਵੀ ਦੇ ਨਾਲ ਜੁੜਿਆ ਹੋਇਆ ਤਲਵੰਡੀ ਸਾਬੋ ਭਾਈ ਵੀਰ ਸਿੰਘ ਜੀ ਸੇ ਅਸੀਂ ਹਮੇਸ਼ਾ ਤੋਂ ਥਾਲ ਵਿਖੇ ਦੀ 8ਵੀਂ ਵੰਸਦਾ ਸਾਜੀ ਦੇ ਸਾਹਮਣੇ ਗੁਰਬਾਣੀ ਕੀਰਤਨ ਦਰਮਦਾਰੇ ਹਨ ਅਸੀਂ ਜਦੋਂ ਸਿੱਧੂ ਵੀਰ ਨੇ ਜਦੋਂ ਗੁਰੂ ਸਾਹਿਬ ਨੇ ਆਪਣੇ ਦਲੇ ਚੌਧਰੀ ਨੂੰ ਹੁਕਮ ਕੀਤਾ ਕਿ ਆਪਣਾ ਸਿੰਘ ਲੈ ਕੇ ਆਓ ਅਸੀਂ ਬੰਦੂਕ ਦਾ ਨਿਸ਼ਾਨਾ ਪਰਕਰਮ ਪਰ ਉਸ ਵੇਲੇ ਜਦੋਂ ਕੋਈ ਕੀ ਨਾਂ ਆਇਆ ਤੁਹਾਨੂੰ ਸੁਣਿਆ ਗੁਰੂ ਸਾਹਿਬ ਨੇ ਕਿਹਾ ਕਿ ਸਾਡੇ ਤਲਵਾਰਾਂ ਜਿਨਾਂ ਤੇ ਗੁਰਬਾਣੀ ਪ੍ਰਵਾਨ ਕਰਦੀ ਹੈ ਪਹਿਲਾ ਮਰਨਤ ਮੂਲ ਜੀਵਨ ਦੀ ਸ਼ਨਾਖ ਉਹ ਸਭਾਂ ਦੀ ਰਹਿਨਸ਼ਾਂਤ ਆਉ ਹਮਾਰੇ ਪਾਸ ਇਸ ਗੱਲ ਦੀ ਕਮੀ ਮਹਿਸੂਸ ਕਰਦੇ ਆਂ ਸਾਰੀ ਜਿਹੜੀ ਸਿਆਣੇ ਸੂਝਵਾਨ ਪੱਤਣ ਸਾਡੇ ਬਜ਼ੁਰਗ ਲੋਕ ਜਿਹੜੇ ਜਿੱਦਾਂ ਤੁਸੀਂ ਗੱਲਾਂ ਕਰਦੇ ਆਂ ਉਹ ਕਹਿੰਦੇ ਕਿ ਅੱਜ ਕੱਲ ਨੌਜਵਾਨਾਂ ਦੇ ਵਿੱਚ ਇਹਨਾਂ ਵਾਲੀ ਗੱਲ ਨਹੀਂ ਰਹੀ ਟੱਲਣ ਵਾਲੀ ਜਿਸ ਤਰ੍ਹਾਂ ਸਾਡਾ ਵੀ ਦੀਪ ਸਿੰਘ ਜਸਤੂ ਮੋਸੇਵਾਲਾ ਇਹਨਾਂ ਲੋਗਾਂ ਨੇ ਤੁਹਾਨੂੰ ਪਰਵਾਨੀ ਨਹੀਂ ਲੱਗਦੀ ਕਿਉਂਕਿ ਉਹ ਸੱਚ ਬੋਲਦੇ ਸੀ ਜੇ ਉਹਨਾਂ ਵਾਪਸ ਵੀ ਇਹ ਨਹੀਂ ਕਹਿੰਦਾ ਵੀ ਬਹੁਤ ਬਾਈ ਕਰਿਆ ਆ ਭजे यार ਅਸੀਂ ਉਸ ਵੀਰ ਦੀ ਸਮਝ ਲੋ ਕਿ ਸ਼ਹੀਦੀ ਨਾਲ ਲਈ ਅੱਜ ਅਸੀਂ ਇੱਥੇ ਇਕੱਤਰ ਹੋਏ ਹਾਂ ਕੱਲ ਨੂੰ ਸਿੱਖਾਂ ਦੇ ਪੰਜਵੇਂ ਗੁਰੂ بیٹھے سامنے گربانی ਗੁਰੂ ਜੀ ਨੇ ਕਹਿੰਦੇ ਗੁਰੂ ਸਾਹਿਬ ਨੇ ਫਿਰ ਗੱਲੇ ਚੌਧਰੀ ਨੂੰ ਹੁਕਮ ਕੀਤਾ ਕਿ ਆਪਣਾ ਸਿੰਘ ਲੈ ਕੇ ਆਓ ਅਸੀਂ ਬੰਦੂਕ ਦਾ ਨਿਸ਼ਾਨਾ ਪਰ ਕਰਾਂ ਪਰ ਉਸ ਨੇ ਲਈ ਜਦੋਂ ਕੋਈ ਕੇ ਨਾਮ ਆਇਆ ਤਾਂ ਥੋੜਾ ਸੁਣਿਆ ਗੁਰੂ ਸਾਹਿਬ ਨੇ ਕਿਹਾ ਕਿ ਸਾਡੇ ਤੰਗ ਜਿਨ੍ਹਾਂ ਤੇ ਗੁਰਬਾਣੀ ਫਰਮਾਨ ਕਰਦੀ ਹੈ ਪਹਿਲਾਂ ਮਰਨ ਵਰਗੂਲ ਜੀਵਨ ਕੀ ਸ਼ਨਾਸ ਬਹੁਤ ਸਭਾਂ ਦੀ ਰਹਿਸ਼ਾਤ ਆਉ ਹਮਾਰੇ ਪਾਸ ਇਸ ਗੱਲ ਦੀ ਕਮੀ ਮਹਿਸੂਸ ਕਰਦੇ ਆਂ ਸਾਰੀ ਇਹ ਸਿਆਣੇ ਸੁਝਵਾਨ ਫਤਣ ਸਾਡੇ ਬਜ਼ੁਰਗ ਲੋਕ ਜਿਹੜੇ ਤੁਸੀਂ ਕਿਤੇ ਗੱਲਾਂ ਕਰਦੇ ਆਂ ਉਹ ਕਹਿੰਦੇ ਕਿ ਅੱਜ ਕੱਲ ਨੌਜਵਾਨਾਂ ਦੇ ਵਿੱਚ ਇਹਨਾਂ ਵਾਲੀ ਗੱਲ ਨਹੀਂ ਰਹੀ ਚੱਲਣ ਵਾਲੀ ਜਿਸ ਤਰ੍ਹਾਂ ਸਾਡਾ ਵੀ ਦੀਪ ਸਿੰਘ ਜਸਤੂ ਮੋਸੇਵਾਲਾ ਇਹਨਾਂ ਲੋਗਾਂ ਨੇ ਤੁਹਾਨੂੰ ਪਰਵਾਨੀ ਨਹੀਂ ਲੱਗਦੀ ਕਿਉਂਕਿ ਉਹ ਸੱਚ ਬੋਲਦੇ ਸੀ ਜਿਉਂ ਨਾ ਵਾਪਸੀ ਦੀ ਵੀ ਕਹਿੰਦਾ ਨਹੀਂ

ਦੱਲੀ ਚੌਧਰੀ ਨੂੰ ਹੁਕਮ ਕੀਤਾ ਕਿ ਆਪਣਾ ਸਿੰਘ ਲੈ ਕੇ ਆਓ ਅਸੀਂ ਬੰਦੂਕ ਦਾ ਨਿਸ਼ਾਨਾ ਪਰਖਣਾ ਪਰਖਣ ਲਈ ਜਦੋਂ ਕੋਈ ਕੇ ਨਾਮ ਆਇਆ ਤਾਂ ਸੁਣਿਆ ਗੁਰਸੱਭ ਨੇ ਕਿਹਾ ਕਿ ਸਾਡੇ ਤੰਗੂ ਜਿਨ੍ਹਾਂ ਤੇ ਗੁਰਬਾਣੀ قربਾਨ ਕਰਦੀ ਹੈ ਪਹਿਲਾਂ ਮਰਨ ਤੰਗੂਲ ਜੀਵਨ ਕੀ ਸ਼ਾਨਾ ਉਸ ਸਭਾ ਦੀ ਰਹਿਸ਼ਾਤ ਆਉ ਹਮਾਰੇ ਪਾਸ ਇਸ ਗੱਲ ਦੀ ਕਮੀ ਮਹਿਸੂਸ ਕਰ ਰਹੇ ਹਾਂ ਸਾਰੀ ਵੀ ਸਿਆਣੇ ਸੂਝਵਾਨ ਫੱਟਣ ਸਾਡੇ ਬਜ਼ੁਰਗ ਲੋਕ ਜਿਹੜੇ ਤੁਸੀਂ ਕਿੰਨੇ ਗੱਲਾਂ ਕਰਦੇ ਆ ਉਹ ਕਹਿੰਦੇ ਕਿ ਅੱਜ ਕੱਲ ਨੌਜਵਾਨਾਂ ਦੇ ਵਿੱਚ ਮੈਨਾਂ ਵਾਲੀ ਗੱਲ ਨਹੀਂ ਰਹੀ ਚੱਲਣ ਵਾਲੀ ਜਿਸ ਤਰ੍ਹਾਂ ਸਾਡਾ ਵੀ ਦੀਪ ਸਿੰਘੂ